ਦੱਬਣਾ ਭੁੱਲ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਰੂਪ ਐਂਡ ਜੋਤ ਪੰਜ ਪੰਜ ਸੱਤ ਚੈਨਲ ਦੇਖਣ ਵਾਲਿਆਂ ਨੂੰ ਜੀ ਬਹੁਤ ਬਹੁਤ ਧੰਨਵਾਦ ਜੀ। ਸਿੰਪਲ ਲਾਈਫ ਪੰਜ ਪੰਜ ਸੱਤ ਚੈਨਲ ਦੇਖਣ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜੋ ਕਿ ਦੋਨੋਂ ਚੈਨਲ ਭੈਣ ਰਜਿੰਦਰ ਕੌਰ ਜੀ ਦੇ ਨੇ। ਭੋਲੇ, ਕੀ ਕਰੀ ਜਾਂਦਾ?
ਇਹ ਖਲ ਬਣਾਉਣੇ ਆ ਜੀ ਪਸ਼ੂਆਂ ਦੀ, ਭਿਉਂਤੀ ਸੀ।
ਹਾਂ।
ਇਹ ਹੱਥ ਮਾਰਨਾ ਪੈਂਦਾ ਨਾ, ਇੱਕੋ ਜੀ ਹੋ ਜਾਂਦੀ ਹੈ।
ਅੱਛਾ ਅੱਛਾ, ਮਿਕਸ ਕਰ ਰਹੇ ਆ, ਮਿਕਸ।
ਹਾਂ, ਮਿਕਸ ਹੈ ਜੀ, ਇਹਦੇ ਵਿੱਚ ਦਲੀਆ ਹੈ, ਆਟਾ ਪਾ ਲੈਂਦੇ ਥੋੜਾ ਜਿਹਾ।
ਹਾਂ। ਹਾਂ।
ਤੇ ਮੈਸਾਂ ਨੂੰ ਉਹ ਪਰਲੀ ਬਾਲਟੀ 'ਚ ਬੜੇ ਵੇ ਨੇ ਜੀ।
ਇਹ- ਇਹਦੇ ਚ?
ਹਾਂ, ਬੜੇਵੇਂ ਹੈ ਜੀ।
ਕਿਆ ਚੀਜ਼ਾਂ ਹੈ?
ਇਹ 'ਚ ਬੜੇਵੇਂ ਨੇ ਜੀ, ਹੋਰ ਮਾੜਾ ਮੋਟਾ ਹੋਰ ਵੀ ਹੈ ਸਮਾਨ ਜਿਹਾ।
ਅੱਛਾ।
ਉਹ ਸਾਰਾ ਫਿਰ ਰਲਾ ਕੇ।
ਲੇਟੀ ਕਿਹੜੇ ਚ ਹੈ?
ਲੇਟੀ ਇਹ 'ਚ ਹੈ ਜੀ।
ਇਹ ਚ ਛੇ ਚੀਜ਼ਾਂ ਹੈ ਫਿਰ।
ਹਾਂ ਹਾਂ, ਦੁੱਧ ਦੁੱਧ ਜ਼ਿਆਦਾ ਦਿੰਦੀ ਹੈ ਜੀ।
ਛੇ ਇਹ ਚ ਨੇ, ਦੋ ਉਹਦੇ ਚ ਨੇ, ਸੱਤ ਅੱਠ ਚੀਜ਼ਾਂ ਹੋ ਗਈਆਂ।
ਹਾਂ, ਪੰਦਰਾਂ ਕਿਲੋ ਦੁੱਧ ਇੱਕ ਮੈਂਸ ਦਿੰਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂ, ਇੱਕੋ ਸਿਆਲ ਚ ਸੂਪੂਗੀ ਆਪਣੀ।
ਹਾਂ, ਸਿਆਲ ਨਹੀਂ, ਉਹਦੇ ਦਿਨ ਹੀ ਸਾਰੇ ਬਹੱਤਰ ਤਿਹੱਤਰ ਰਹਿ ਗਏ।
ਹਾਂ, ਬਸ ਇੰਨੇ ਕੁ ਰਹਿ ਗਏ ਜੀ, ਤੁਸੀਂ ਪੜ੍ਹੇ ਹੋਏ ਹੋ, ਮੈਂ ਅਨਪੜ੍ਹ।
ਹਾਂ, ਲਿਖ ਰੱਖਿਆ ਮੈਂ।
ਤੇ ਦੁੱਧ ਉਹਦੇ ਥੱਲੇ ਦਾ ਬਾਹਲਾ ਦੁੱਧ ਹੈ ਜੀ।
ਉਹ ਤਾਂ ਨਦੀ ਹੈ।
ਉਹ ਤਾਂ ਭਰ ਦੂਗੀ ਬਾਲਟੀਆਂ, ਮੈਂ ਕਹਿੰਦਾ ਪੀਤਾ ਵੀ ਨਹੀਂ ਜਾਣਾ।
ਉਹ ਪੀਤਾ ਕੀ, ਬਹੁਤ ਤਕੜੀ ਚੀਜ਼ ਹੈ ਉਹ ਤਾਂ।
ਹਾਂ, ਉਹਦਾ ਬਸ ਕਰਾ ਦਿੰਦੀ ਹੈ ਜੀ ਬਾਈ।
ਉਹ ਬਹੁਤ ਵੱਡੀ ਮੈਸ ਵੱਡੀ ਹੋ ਗਈ ਨਾ।
ਹਾਂ, ਮੈਂ ਕਹਿੰਦਾ ਨਜ਼ਾਰਾ ਆ ਗਿਆ ਉਹਦਾ ਦੁੱਧ ਦਾ।
ਪਿਓਰ ਉਹ ਹੈ ਉਹ ਮੁਰਲਾ ਮੁਰਲਾ ਨਸਲ।
ਪਿਓਰ ਹੈ। ਮੈਂ ਤਾਂ ਤਾਂ ਫਿਰ ਮੈਂ ਹਾਂ, ਮੈਂ ਇੱਕ ਵਾਰੀ ਹੋਟਲ ਤੋਂ ਦਹੀਂ ਲਿਆਇਆ, ਕੋਈ ਦਹੀਂ ਤਾਂ ਕਿਸੇ ਕੰਮ ਦੀ ਨਹੀਂ, ਮੈਂ ਤਾਂ ਬਲਵੀਰ ਆਪਣਾ ਡੋਲਤੀ ਬਾਈ।
ਹੂੰ। ਉਹ ਯਾਰ ਕਿਹੜੀਆਂ ਕੰਮ ਦੀਆਂ ਹੁੰਦੀਆਂ ਨੇਗੀਆਂ, ਕਿੱਥੇ ਆਪਣੇ ਘਰ ਦੀ ਚੀਜ਼।
ਹਾਂ, ਹੁਣ ਆਪਣੀ ਘਰ ਦੀ ਦਹੀਂ ਆ, ਮੈਂ ਕਹਿੰਦਾ ਬਹੁਤ ਸੋਹਣੀ ਦਹੀਂ ਹੈ, ਜੀ ਕਰਦਾ ਖਾਈ।
ਫੇਰ ਤੂੰ ਆ ਦਹੀਂ ਖਾਣਾ, ਲੱਸੀ ਪੀਣਾ, ਮੱਖਣੀ ਤੇਰੇ ਕੋਲ ਹੀ ਹੈ, ਫਰਿੱਜ, ਤੂੰ ਕੁਝ ਮਰਜ਼ੀ ਕਰੇ।
ਹਾਂ, ਕੁਛ ਨਾ ਹੀ ਆਪਾਂ ਨੂੰ ਕੋਈ ਰੋਕਦਾ ਤਾਂ ਕੋਈ ਨਹੀਂ ਖਾਣ ਪੀਣ ਨੂੰ।
ਫੇਰ
ਗੱਲ ਕਰ ਵੀ ਹਿਸਾਬ ਜਿਹਦਾ ਵੀ ਖਾਣਾ ਪੈਂਦਾ ਨਾ ਬੇਹਿਸਾਬ ਨਾ, ਰੋਕਦਾ ਕੋਈ ਨਹੀਂ ਜੀ ਆਪਾਂ ਨੂੰ, ਐਵੇਂ ਕਹਿ ਦਈਏ।
ਜਾਂ ਤਾਂ ਕਹਿ ਵੀ ਰੋਕਦੇ ਆ। ਅੱਛਾ, ਹੁਣ ਜੋੜੀ ਤੁੰਬੇ ਵਾਲਿਆ, ਦੱਸ ਫਿਰ ਕੀ ਕੁਛ ਹੈਗਾ, ਇਹਨੂੰ ਵੀ ਖਿੱਚ ਲੈ।
ਹਾਂਜੀ, ਇਹ ਤੁਹਾਨੂੰ ਦੱਸਿਆ, ਇਹ ਵੀ ਬੜੇ ਵੇ ਨੇ, ਪੂਰਾ ਕਰ ਰਹੇ ਨੇ।
ਅੱਛਾ, ਇਹ ਦੋਨੇ ਮੈਂ ਸਮਝਿਆ।
ਦੋਵਾਂ ਮੈਸਾਂ ਦਾ ਹੈ ਜੀ, ਫੇਰ ਇਹ ਬਾਲਟੀਆਂ ਦੁੱਧ ਦੀਆਂ ਭਰ ਕੇ ਦੇਣਗੀਆਂ ਭਲਾ।
ਉਹ ਮੈਨੂੰ ਕਹਿੰਦੇ ਸੀ ਖੇਤੋਂ, ਕਹਿੰਦੇ ਬਾਈ ਜੀ ਤੂੰ ਮੈਂਸ ਲੈ ਜਾ ਬਦਲ ਕੇ।
ਨਹੀਂ
ਮੈਂ ਨਾ ਨਾ, ਭੋਲਾ ਨਹੀਂ ਮੰਨਦਾ ਹੈਗਾ।
ਨਹੀਂ, ਮੈਸਾਂ ਆਪਣੇ ਕੋਲੇ ਸਿਰੇ ਦੀਆਂ ਨੇ ਬਾਈ ਜੀ।
ਕਹਿੰਦੇ ਖੇਤ ਵਾਲੀਆਂ ਚੋਂ ਇੱਕ ਲਿਆ, ਇਹਨਾਂ ਨੂੰ ਛੱਡ ਜਾ ਕੇ ਲਵੇਰੀ ਲੈ ਜਾ।
ਨਾ, ਇਹ ਆਪਣੇ ਕੋਲੇ ਸਿਰੇ ਦੀਆਂ ਮੈਸਾਂ ਨੇ, ਐਵੇਂ ਇੱਥੇ ਇਕੱਠ ਕਰਨਾ ਕੀ ਫਾਇਦਾ ਜ਼ਿਆਦਿਆਂ ਦਾ।
ਹਾਂ, ਉਹ ਤਾਂ ਹੀ ਸ਼ਹਿਰ ਕਰਕੇ ਹੀ ਨਹੀਂ ਨਾ।
ਹਾਂ, ਉਹੀ ਖੁਰਾਕ ਇਹਨਾਂ ਨੂੰ ਪਾ ਦਈਦੀ ਹੈ ਜ਼ਿਆਦੇ,
ਹਾਂ, ਇਹ ਇਹਦਾ ਫਾਇਦਾ ਕਿੰਨਾ ਕੁ ਹੈ? ਬੰਦਿਆਂ ਨੂੰ ਵੀ ਫਾਇਦਾ ਇਹਦਾ, ਖੁਰਾਕ ਦਾ, ਪਸ਼ੂਆਂ ਨੂੰ ਫਾਇਦਾ ਹੈ।
ਬੰਦਿਆਂ ਨੂੰ ਫਾਇਦਾ ਜੀ। ਹੋਰ ਹਾਂ, ਹੋਰ ਪਸ਼ੂਆਂ ਨੂੰ ਫਾਇਦਾ ਹੀ ਫਾਇਦਾ।
ਅੱਛਾ, ਇਹਦੇ 'ਚ ਮਿੱਠਾ ਸੋਡਾ ਵੀ ਪਾਇਆ ਹੋਇਆ ਹੈ।
ਹਾਂ ਹਾਂ ਹਾਂ, ਹੁਣ
ਅੱਛਾ, ਇਹਦੇ ਵਿੱਚ ਗੁੜ ਵੀ ਹੈ। ਹੈਂ, ਇਹਦੇ ਵਿੱਚ ਸਰ੍ਹੋਂ ਦੀ ਖਲ ਹੈ।
ਪਿੰਡਾ ਮੈਂਸ ਦਾ ਪਰਖ ਹੁੰਦੀ ਹੈ, ਮੈਂਸ ਦੀ ਜਿਹੜੀ ਬੰਦੀ ਖਲ ਦੇ ਬੜੇਵੇਂ ਖਾਊਗੀ, ਪਿੰਡਾ ਸਾਫ਼ ਹੋਊਗਾ ਉਹਦਾ, ਚੀਕਣਾ ਹੋਊਗਾ, ਪਤਲਾ ਮਾਸ ਦੀ ਹੋਊਗੀ ਮੈਂ।
ਚੀਕਣਾ ਪਤਲਾ ਹੋਊਗਾ।
ਹਾਂ, ਉਹ ਕਈਆਂ ਨੂੰ ਲੈਣ ਦਾ ਪਤਾ ਨਹੀਂ, ਖੱਲੜ ਲੈ ਜਾਂਦੇ ਨੇ ਨਾਲ ਦੁੱਧ ਦੁੱਧ ਵੀ ਨੀ ਥੱਲੇ ਹੁੰਦਾ ਜੀ ਉਹਦੇ।
ਮੋਟੇ ਚੰਬੜ ਦੀਆਂ, ਉੱਚੀ ਉੱਚੀਆਂ ਉੱਚੀਆਂ ਜੀਆਂ, ਉਹ ਮੋਟਾ ਚੰਬੜ ਹੁੰਦਾ।
ਹਾਂ, ਇਹ ਪਰਖ ਨਾਲ ਮੈਂਸ ਲਿਆਂਦੀ ਸੀ ਪਤਲੇ ਪਿੰਡੇ ਦੀ।
ਪਤਲੇ ਪਤਲੇ ਪਿੰਡੇ ਦੀ ਮੈਂਸ ਹੁੰਦੀ ਹੈ ਨਾ,
ਇਹ ਕਮ ਸੇ ਕਮ ਵੀ ਇੱਕ ਮੈਂਸ ਨੂੰ ਇੱਕ ਟੋਕਰੇ 'ਚ ਰਲਾਊਂਗਾ ਮੈਂ ਇਹਨੂੰ।
ਵੀ ਪਹਿਲਾਂ ਖੁਰਾਕ ਖਵਾ ਦੇਗਾ।
ਹਾਂ, ਪਹਿਲਾਂ ਖੁਰਾਕ ਖਵਾਊਂ।
ਇਹ ਸਵੇਰ ਵਾਸਤੇ ਹੁਣ ਤੇ ਹੁਣ ਵੀ ਪਾਏਗਾ।
ਹਾਂ, ਸਵੇਰੇ ਨਹੀਂ, ਹੁਣ ਵੀ ਪਾਊਂਗਾ, ਹੁਣ ਵੀ ਪਾਊਂਗਾ। ਇਹ ਖੁਰਾਕ ਖਾ ਲਈ ਜਦੋਂ ਫਿਰ ਪਾ ਦਾਂਗੇ ਹਰਾ।
ਠੀਕ ਹੈ,
ਹਾਂ, ਇਹ ਇਸੇ ਨੇ ਤਾਂ ਦੁੱਧ ਬਣਾਉਣਾ ਹੈ।
ਠੀਕ ਹੈ।
ਹਾਂ, ਬਾਲਟੀ ਫੇਰੇ ਭਰੂਗੀ ਜੀ।
ਅੱਛਾ ਭੋਲੇ, ਹੁਣ ਚਿੜੀਆਂ ਕਿੰਨੀਆਂ ਕੁ ਆ ਗਈਆਂ ਆਪਣੀਆਂ?
ਚਿੜੀਆਂ ਤਾਂ ਜੀ ਹੁਣ ਸ਼ਾਮ ਨੂੰ ਆ ਜਾਂਦੀਆਂ, ਕਬੂਤਰ ਵੀ ਬਹੁਤ ਆਉਂਦੇ ਨੇ, ਤੜਕੇ ਤੜਕੇ ਆਉਂਦੇ ਨੇ ਕਬੂਤਰ।
ਨਹੀਂ, ਜਿਹੜੇ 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 ਲੋਕ ਆਲਣੇ ਲਾਉਂਦੇ ਆ, ਹੋਰ ਲਾਉਂਦੇ, ਉਹਨਾਂ ਨਾਲ ਤਾਂ ਐ ਵਧੀਆ।
ਆ ਬਾਇਆ ਕਹਿੰਦਾ ਨਜ਼ਾਰੇ ਲੈਂਦੀਆਂ ਚਿੜੀਆਂ ਉਰੇ।
ਫਿਰ ਦਾਣਾ ਪਾਣੀ ਤੂੰ ਪਾ ਦਿੰਦਾ।
ਆ ਨਾ, ਮੈਂ ਵਾਧੂ ਕੁਛ ਨਹੀਂ ਕਹਿੰਦੀਆਂ ਵਿਚਾਰੀਆਂ, ਆਪਣੇ ਕੋਲ ਦੀ ਫਿਰਦੀਆਂ ਨੇ।
ਆ ਆ
ਕਈ ਇੱਕ ਵਾਰ ਤਾਂ ਮੇਰੇ ਸਿਰ ਤੇ ਬਹਿ ਗਈ।
ਆ ਲਿਆ, ਆ ਬੋਲੀ ਜਾਂਦੀ।
ਹਾਂ, ਸਿਰ ਤੇ ਕਾਟੂਆਂ ਮੈਨੇ, ਚਿੜੀ ਮੇਰੇ ਸਿਰ ਤੇ ਬਹਿ ਗਈ।
ਅੱਛਾ, ਕਾਟੂਆਂ ਵੀ ਨੇ। ਆ ਹੁਣ ਵੀ ਬੈਠੀ ਸੀ ਆ ਬਿੰਦਕ ਪਹਿਲਾਂ।
ਹਾਂ, ਮੈਂ ਕਿਹਾ ਕਮਾਲ ਹੋ ਗਈ। ਬੁੜੀਆਂ ਕਹਿੰਦੀਆਂ ਚੰਗੀ ਹੁੰਦੀ ਹੈ, ਕਹਿੰਦੀ ਕਰ ਤੈਨੂੰ ਕੱਪੜਾ ਮਿਲੂਗਾ। ਮੈਂ ਮੈਂ ਕੀ ਕਰਨੇ ਨੇ ਕੱਪੜੇ, ਕੱਪੜੇ ਦਾ ਬਾਹਲੇ ਨੇ ਮੇਰੇ ਕੋਲ।
ਕਿਹੜੇ ਕੱਪੜੇ? ਕਦੇ ਬਹੁਤ ਨੇ ਕੱਪੜੇ ਤਾਂ।
ਮਾਂ
ਜਾਣ ਕੇ ਛੇੜਦੀਆਂ ਸੀ ਵੀ ਇੱਕੋ ਹੀ ਸੂਟ ਪਾਈ ਰੱਖਦਾ ਉਹਨਾਂ ਨੂੰ ਆਇਆ।
ਨਾ ਨਾ, ਇੱਕ ਕਿਉਂ ਸੂਟ ਹੈ ਯਾਰ, ਇਹਦਾ ਪੰਜ ਤਿੰਨ ਨੇ ਇੱਕ ਰੰਗ ਦੇ।
ਇੱਕ ਰੰਗ ਦੇ ਤਿੰਨ
ਪਹਿਲਾਂ ਮੈਨੂੰ ਲੀਲ ਚੜਾਉਣਾ ਪੈਂਦਾ ਚਿੱਟੇ ਦੇ। ਹੋਰ ਮੈਨੂੰ ਤਾਂ ਸਾਰੇ ਟੋਕਣ ਲੱਗ ਗਏ ਯਾਰ, ਮੈਨੂੰ ਲੱਗਦਾ ਹੋਰ ਪਾਣੇ ਪੈਣਗੇ।
ਹੋਰ ਪਾਇਆ ਕਰ ਬੀਜ ਦੀ।
ਪਾਇਆ ਕਰੂੰਗਾ, ਤੇਰੀ ਗੱਲ ਸਹੀ ਹੈ।
ਸੰਤਾਂ ਨੂੰ ਪਤਾ ਵੀ ਤੇ ਲਵੇ ਇੱਕ ਰੰਗ ਦੇ ਤਿੰਨ ਸੂਟ ਨੇ।
ਹਾਂ, ਹੋਰ
ਅੱਛਾ, ਤੇ ਇਹ ਮੰਨ ਲੈ ਇੱਕ ਟੋਕਰੇ 'ਚ,
ਹਾਂ, ਇੱਕ ਇੱਕ ਪਊਗੀ ਇਹ ਭਰੀ ਹੋਈ।
ਮੰਨ ਲੈ ਦੋ ਮੈਸਾਂ ਨੂੰ ਇੱਕ ਟੋਕਰੇ 'ਚ ਰਲਾ ਕੇ,
ਹਾਂ, ਇੱਕ ਇੱਕ ਸਵੇਰੇ ਪਾ ਦਾਂਗੇ, ਫਿਰ ਉਸ ਤੋਂ ਬਾਅਦ ਹਰਾ ਪਾ ਦਾਂਗੇ,
ਤੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹਨੂੰ ਗਦ ਗਦ ਨੇ ਭੁੱਖੀਆਂ ਖਾ ਲੈਣ, ਢਿੱਡ ਭਰਨ ਵਾਸਤੇ ਲਹਿਦਾ ਪਾਏਗਾ।
ਖਾ ਲੈਣਗੇ। ਹਾਂ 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 ਜੇ ਹੁਣ ਬੰਦੇ ਨੇ ਰੋਟੀ ਖਾ ਲਈ ਪਹਿਲਾਂ, ਉਹ ਘਿਓ ਕਿਵੇਂ ਖਾਊਗਾ?
ਹੂੰ, ਠੀਕ ਹੈ, ਠੀਕ ਹੈ, ਖੁਰਾਕ ਹੈ ਇਹ।
ਭੁੱਖਾ ਬੰਦਾ ਘਿਓ ਖਾਊਗਾ? ਸਮਝ, ਖੁਰਾਕ ਹੈ ਹੈਂ।
ਇਹ ਸਕੀਮ ਵਧੀਆ ਤੇਰੀ।
ਜੇ ਹੁਣ ਆਪਣੇ ਜਵਾਕ ਨੇ, ਪਹਿਲਾਂ ਉਹਨਾਂ ਨੂੰ ਬਦਾਮ ਪਿਆਨੇ ਆ ਘੋਟ ਕੇ ਘੋਟਣੇ 'ਚ, ਫਿਰ ਇਹ ਲੋਹਾ ਚੱਕਦੇ ਨੇ, ਆਪਣੇ ਤੋਂ ਕਿੱਥੇ ਚੱਕਿਆ ਜਾਂਦਾ?
ਹੂੰ, ਹਾਂ, ਉਹ ਤਾਂ ਕੀ ਅੰਤ ਹੈ। ਉਹ ਉਦੋਂ ਉਦੋਂ ਪੀਂਦੇ ਨੇ ਜਦੋਂ ਚੱਕ ਕੇ ਆ ਜਾਂਦੇ ਨੇ, ਜਦੋਂ ਵਰਜਿਸ਼ ਕਰਕੇ ਆਉਂਦੇ ਨੇ।
ਹਾਂ, ਆ ਜਾਂਦੇ ਨੇ। ਹਾਂ, ਤਾਂ ਹੀ ਕਹਿਣਾ ਇਹ ਵੀ ਨਹੀਂ ਨਹੀਂ, ਇਹ ਵੀ ਕੋਰਸ ਹੈ ਜੀ, ਕੋਈ ਵੀ ਚੀਜ਼ ਹੈ, ਕੋਰਸ ਤੋਂ ਬਿਨਾਂ ਕੁਛ ਨਹੀਂ ਹੈਗਾ।
ਜਦੋਂ ਵਰਜਿਸ਼ ਕਰਨ ਜਾਂਦੇ ਤਾਂ ਇਕੱਲਾ ਪਾਣੀ ਪੀਂਦੇ ਨੇ। ਠੀਕ ਹੈ। ਉਹ ਭੋਲੇ ਯਾਰ, ਆਪਾਂ ਨੋਟ ਨਹੀਂ ਕਮਾਏ, ਆਪਾਂ ਯਾਰ ਬੇਲੀ ਕਮਾਏ ਨੇ, ਤੈਨੂੰ ਪਤਾ ਤਾਂ ਹੈਗਾ।
ਨਾ ਨਾ, ਬਹੁਤ ਹਾਂਜੀ,
ਤੇਰੇ ਤੋਂ ਬਿਨਾਂ ਇੱਥੇ ਕਿਹਨੂੰ ਵੜਨ ਦਿੰਦੇ ਆ?
ਨਾ ਜੀ ਨਾ, ਮੇਰਾ ਤਾਂ ਹੁਣ ਘਰੇ ਬਣਨੇ ਜੀ ਨਾਮ ਆ।
ਹੈਂ, ਸਾਰੇ ਨੌਕਰੋਂ ਪਰਲੇ ਵਿਹੜੇ 'ਚ ਖੜਦੇ ਨੇ, ਫੇਰ ਸਾਰਿਆਂ ਨੂੰ ਹੀ ਐ ਹੋ ਜਾਂਦਾ।
ਬੁੜੀਆਂ ਕਹਿਣਗੀਆਂ ਭੋਲਾ ਨਹੀਂ ਆਇਆ ਅੱਜ, ਭੋਲਾ ਦੱਸ ਕੀ ਮਾਂ ਮੈਨੂੰ ਵੱਢ ਲਓ ਭਾਈ, ਹੋਰ ਕੀ ਹੈ।
ਨਹੀਂ, ਵੱਢ ਤਾਂ ਕਿਉਂ ਲਓ, ਮੋਹ ਹੁੰਦਾ ਬੰਦੇ ਦਾ।
ਹਾਂ, ਮੋਹ ਹੋ ਜਾਂਦਾ।
ਲਓ ਜੀ, ਆ ਜੋੜੀ ਤੁੰਬੇ ਵਾਲੇ ਨੇ ਹੁਣ ਤੁਹਾਨੂੰ ਜੋ ਵੀ ਦੱਸਿਆ ਸੱਚ ਦੱਸਿਆ, ਸੱਚ ਤੋਂ ਸਿਵਾਏ ਨੇ ਕੁਛ ਨਹੀਂ ਦੱਸਿਆ।
ਹਾਂਜੀ, ਨਾ ਮੈਂ ਝੂਠ ਨਹੀਂ ਮਾਰਦਾ।
ਝੂਠ ਨਾ ਮਾਰੀ।
ਨਾ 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 ਜੀ, ਆਪਾਂ ਨੂੰ ਹਾਂ ਝੁੱਗੇ ਦਾ ਜੀ ਪੰਛੀ ਨੇ, ਮੈਂ ਝੂਠ ਮਾਰਾਂ?
ਨਹੀਂ ਦੇਖੀ। ਅੱਛਾ, ਝੁ ਝੁੱਗੇ ਗਏ ਨੇ, ਹੈਗੇ ਨੇ ਭਾਈ, ਇਹ ਪਾਂਦਾ ਪਤਲੇ ਕਰਕੇ ਇੱਕ ਹੈ।
ਹਾਂ, ਮੈਂ ਝੂਠ ਉਹ ਫਿਰ ਮੈਨੂੰ ਚਿੱਟਿਆਂ ਤੋਂ ਲੀਲੇ ਕਰਨੇ ਪੈਂਦੇ, ਮੈਂ ਕਿਹਾ ਲੀਲੇ ਹੀ ਲੈ ਲੈ ਚੱਲ ਰੰਗ। ਹੋਰ ਕੋਈ ਗਲਤੀ ਹੈ ਜੀ ਮਾਫ ਕਰਿਓ, ਮੈਂ ਤਾਂ ਦੇਖੋ ਅਨਪੜ੍ਹ ਬੰਦਾ।
ਹਾਂ, ਇਹ ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ, ਸਲਾਮ ਏਕਮ, ਰਾਮ ਰਾਮ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਰੂਪ ਐਂਡ ਜੋਤ ਚੈਨਲ ਵੀ ਦੇਖਿਆ ਕਰੋ, ਨੰਬਰ ਹੈ ਪੰਜ ਪੰਜ ਸੱਤ ਤੇ ਸਿੰਪਲ ਲਾਈਫ ਪੰਜ ਪੰਜ ਸੱਤ, ਦੋਨੇ ਚੈਨਲਾਂ ਦਾ ਇੱਕੋ ਹੀ ਨੰਬਰ ਹੈ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।